ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਚੰਗੇ ਦੁੱਧ ਵਾਲੀ ਮੱਝ ਲੈ ਕੇ ਆਏ ਆ, ਤਾਜ਼ਾ ਸੂਇਆ ਨਗ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਜੀ ਨੈਬ ਸਿੰਘ, ਐਡਰੈਸ ਬਾਬਾ ਜੀਵਨ ਸਿੰਘ ਦਾ ਬੋਤਾ, ਮਾਣੂਕੇ ਗਿੱਲ ਪਿੰਡ ਆਪਣਾ।
ਠੀਕ ਆ ਜੀ, ਤਹਿਸੀਲ ਤੇ ਜ਼ਿਲ੍ਹਾ ਜੀ?
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ 98885 61366।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਤੀਜਾ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ 4 ਵਜੇ ਸੂਈ ਆ।
ਮਾਰਨਿੰਗ?
ਮਾਰਨਿੰਗ।
ਠੀਕ ਆ, ਬੱਚਾ ਕੀ ਦਿੱਤਾ ਜੀ?
ਬੱਚਾ ਕੱਟੀ ਦਿੱਤੀ ਇਹਨੇ।
ਕੱਟੀ ਕਿਹੜੇ ਸੀਮਨ ਦੀ ਹੈ ਜੀ?
ਕੱਟੀ ਵਧਗਾ ਸੀਮਨ, ਸਾਡੇ ਇੱਥੇ ਚੋਟਾ ਬਾਬਿਆਂ ਕੋਲ।
ਠੀਕ ਆ।
ਤੇ ਉਹ ਜਾਂਦਾ ਮੇਲਿਆਂ ਮੂਲਿਆਂ ਤੇ, ਉਹਦਾ ਟੀਕਾ ਲਵਾਇਆ ਹੋਇਆ।
ਉਹਦਾ ਠੀਕ ਆ ਜੀ, ਠੀਕ ਆ ਵੀਰੇ। ਜੇਰ ਦੀ ਡਨ ਆ ਜੀ?
ਹਾਂ ਜੀ, ਉਹਦੀ ਡਨ ਆ ਜੀ, ਰਾਤ ਨੂੰ ਪੈ ਗਈ ਜੀ।
ਠੀਕ ਆ, ਮਾਰਨਿੰਗ ਕਿੰਨਾ ਬੋਲਾ ਕੱਢਿਆ ਵੀਰੇ ਪਹਿਲੀ ਚਵਾਈ ਚ?
ਪਹਿਲੀ ਚਵਾਈ ਚ ਇਹਨੇ ਵੀਰੇ 8, 8.5 ਕਿਲੋ ਲੀਟਰ ਬੋਲਾ ਕੱਢ ਲਿਆ ਜੀ।
ਆਪਾਂ ਬੋਲਾ ਕੱਢ ਲਿਆ ਜੀ। ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ?
ਪਿਛਲੇ ਸੂਏ ਦੇ ਵੀਰੇ ਇਹਨੇ 18-19 ਲੀਟਰ ਦੁੱਧ ਤਿਆਰ ਦਿੱਤਾ, ਚੋਇਆ ਸੀ ਇਹਦੇ ਥੱਲੋਂ।
ਚੋਇਆ ਜੀ।
ਹਾਂ, ਕਰਦੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਹਾਂ, ਥਣਾਂ ਦੀ ਗਾਰੰਟੀ ਆ ਬਈ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂਈ ਹੈ ਜੀ। ਮਾਰਨਿੰਗ ਸੂਈ ਸੀਗੀ ਜੀ 4 ਵਜੇ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਜੀ ਪਸ਼ੂ, ਤੇ ਬਾਕੀ ਕੱਦ ਕਾਠ ਵਜਨ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਹੈ ਜੀ। ਲਿਆਓ ਵੀਰੇ, ਤੋਰ ਕੇ ਦਿਖਾ ਦਿਓ ਜੀ। ਚੰਗਾ ਕੱਦ ਕਾਠ ਆ, ਫੁੱਲ ਚੰਗਾ ਵਜਨ ਵਜੂਦ ਆ ਤੇ ਮਗਰ ਬੱਚਾ ਬਹੁਤ ਜ਼ਿਆਦਾ ਟੌਪ ਦਾ ਆਇਆ ਜੀ। ਪਿਛਲੇ ਸੂਏ ਬਾਈ ਦੱਸਦਾ ਕਿ ਆਪਾਂ 18 ਕਿਲੋ ਦੁੱਧ ਚੋਇਆ ਵਾ ਜੀ। ਚਲੋ ਰਹਿਣ ਦਿਓ ਜੀ, ਕੋਈ ਗੱਲ ਨਹੀਂ, ਆਪਾਂ ਹਵਾਨਾ ਇੱਦਾਂ ਹੀ ਚੈੱਕ ਕਰਾ ਦਿੰਨੇ। ਬੰਨ੍ਹ ਦਿਓ ਜੀ ਇਹਨੂੰ ਭੀੜੀ ਕਰਕੇ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬੱਚੇ ਦਾ ਜ਼ਿਆਦਾ ਕਰਦੀ ਹੈ, ਤਾਂ ਕਰਕੇ ਤੁਰਦੀ ਨਹੀਂ ਜੀ। ਬਾਕੀ ਤੋਰੇ ਦੀ ਇੱਕ ਨੰਬਰ ਆ, ਬੱਚਾ ਤੁਹਾਨੂੰ ਮਗਰ ਕੱਟੀ ਮਿਲ ਜਾਣੀ, ਬਹੁਤ ਜ਼ਿਆਦਾ ਚੰਗੀ ਹੈ ਜੀ। ਮਾਣੂਕੇ ਗਿੱਲ ਚ ਮਾਲੀ ਹੈ ਜੀ, ਚੰਗਾ ਮੇਲਿਆਂ ਵਾਲਾ। ਬਾਕੀ ਤੁਸੀਂ ਮਾਲੀ ਦੇਖ ਵੀ ਸਕਦੇ ਹੋ ਬਾਈ ਨਾਲ ਜਾ ਕੇ, ਜਿਹੜਾ ਸੱਜਣ ਲਊਗਾ ਜੀ। ਬੱਚਾ ਵੇਖੋ ਜੀ, ਕਰੋ ਚੈੱਕ ਜੀ, ਪੂਰੀ ਟੌਪ ਕੁਆਲਿਟੀ ਦੀ ਕੱਟੀ ਆਈ ਆ, ਜੇਰ ਦੀ ਗਾਰੰਟੀ ਆ। ਪਹਿਲੀ ਚਵਾਈ ਚ ਬਾਈ ਦੱਸਦਾ ਕਿ 8, 8.5 ਕਿਲੋ ਬੌਲੀ ਆਪਾਂ ਕੱਢੀ ਆ। 18 ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਹੁਣ ਸਮਾਂ ਗਰਮੀ ਦਾ, ਚਾਹੇ ਤੁਸੀਂ 18, 19 ਮੰਨ ਕੇ ਆ ਜਾਓ, ਪਰ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਵੀਰੇ ਫੋਨ ਤੇ ਦੱਸ ਦਾਂਗੇ ਆਪਾਂ ਮੌਕੇ ਤੇ। ਹਾਂਜੀ।
ਠੀਕ ਹੈ ਜੀ, ਡਿਮਾਂਡ ਇਹਦੀ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਦਾਂਗੇ ਜੀ। ਬਾਕੀ ਵੀਰੇ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਹੈ, ਪਤਾ ਹੀ ਹੈ ਜੀ ਤੁਹਾਨੂੰ। 18-19 ਕਿਲੋ ਵਾਲੀ ਮੱਝ ਆ ਜੀ, ਕੀਮਤ ਚੰਗੀ ਹੋਊਗੀ, ਪਰ ਹੋਊਗੀ ਫੋਨ ਤੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।